ਆਪਣੀ ਪਰਸਨਲ ਲਾਈਫ ਕਾਰਨ ਸੁਰਖੀਆਂ ਵਿੱਚ ਰਹਿਣ ਵਾਲੇ Armaan Malik ਤੇ 11 ਸਾਲ ਦੀ ਬੱਚੀ ਨਾਲ ਬਲਾਤਕਾਰ ਕਰਨ ਦੇ ਦੋਸ਼ ਵਾਲੀ FIR ਦੀ ਕਾਪੀ ਸੋਸ਼ਲ ਮੀਡੀਆ ਤੇ ਬੇਹੱਦ ਹੀ ਵਾਇਰਲ ਹੋ ਰਹੀ ਹੈ। ਉਹੀ Armaan Malik ਹੈ ਜਿਸਨੇ ਆਪਣੀਆਂ ਦੋ ਪਤਨੀਆਂ ਪਾਇਲ ਅਤੇ ਕ੍ਰਿਤਿਕਾ ਦੇ ਨਾਲ reality show Bigg Boss OTT season 3 ਦੇ ਸਟੇਜ ਤੇ ਇੱਕ ਕੰਟਰੋਵਰਸ਼ੀਅਲ ਐਂਟਰੀ ਕੀਤੀ ਸੀ। ਇਸ ਸਟਰੈਂਗਲ ਨੇ ਨਾ ਸਿਰਫ ਦਰਸ਼ਕਾਂ ਨੂੰ ਹੈਰਾਨ ਕਰ ਦਿੱਤਾ ਸੀ, ਸਗੋਂ ਆਮ ਲੋਕਾਂ ਤੋਂ ਲੈ ਕੇ ਮਸ਼ਹੂਰ ਸੈਲੀਬ੍ਰਿਟੀਜ਼ ਤੱਕ ਸਾਰਿਆਂ ਨੇ ਇਸ ਸ਼ੋਅ ਦੇ ਮੇਕਰਸ ਨੂੰ ਘੇਰ ਲਿਆ ਸੀ। ਵਿਵਾਦਾਂ ਦਾ ਸਿਲਸਿਲਾ ਉਦੋਂ ਹੋਰ ਵੀ ਗਰਮ ਹੋ ਗਿਆ ਜਦੋਂ ਅਰਮਾਨ ਨੇ ਆਪਣੇ ਕੋ ਕੰਟੈਸਟੈਂਟ ਵਿਸ਼ਾਲ ਪਾਂਡੇ ਨੂੰ ਗੁੱਸੇ ਦੇ ਵਿੱਚ ਥੱਪੜ ਮਾਰ ਦਿੱਤਾ। ਇਸ ਕਾਰਵਾਈ ਤੋਂ ਬਾਅਦ ਉਸ ਦੇ ਵਿਰੁੱਧ ਆਲੋਚਨਾ ਦੀ ਲਹਿਰ ਹੋਰ ਵੀ ਤੇਜ਼ ਹੋ ਗਈ ਅਤੇ ਹੁਣ ਉਸ ਤੇ ਗੰਭੀਰ ਦੋਸ਼ਾਂ ਦੀ FIR ਦੀ ਕਾਪੀ ਇੰਟਰਨੈਟ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਦੌਰਾਨ ਉਹਨਾਂ ਦੀ ਇੱਕ ਹੋਰ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਸ਼ੋਅ ਦੇ ਵਿੱਚ ਬੜੇ ਮਾਣ ਨਾਲ ਕਹਿੰਦੇ ਹੋਏ ਨਜ਼ਰ ਆ ਰਿਹਾ ਹੈ ਕਿ ਹਾਂ, ਉਸ ਦੇ ਖਿਲਾਫ ਮਾਮਲਾ ਦਰਜ ਹੈ ਤੇ ਫਿਰ ਵੀ ਉਹ ਸ਼ਰੇਆਮ ਘੁੰਮ ਰਿਹਾ ਹੈ। ਆਓ ਦੇਖਦੇ ਹਾਂ ਪੂਰਾ ਮਾਮਲਾ ਕੀ ਹੈ, ਕਿਉਂਕਿ ਮਾਮਲਾ ਸਾਲ 2019 ਦਾ ਹੈ। Armaan Malik ਤੇ ਸਾਲ 2019 ਦੇ ਵਿੱਚ ਜਿਸ 11 ਸਾਲ ਦੀ ਲੜਕੀ ਨਾਲ ਬਲਾਤਕਾਰ ਕਰਨ ਦਾ ਦੋਸ਼ ਲੱਗਾ ਸੀ, ਉਹ ਉਸਦੇ ਘਰ ਹੀ ਕੰਮ ਕਰਦੀ ਸੀ। ਨਾਬਾਲਿਗ ਲੜਕੀ ਨੇ FIR ਦੇ ਵਿੱਚ ਲਿਖਿਆ ਹੈ, Armaan Malik, ਜਿਸ ਦਾ ਅਸਲੀ ਨਾਂ ਸੰਦੀਪ ਹੈ, ਗੁੱਸੇ ਦੇ ਵਿੱਚ ਮੈਨੂੰ ਕੁੱਟਦਾ ਸੀ। 2019 ਵਿੱਚ ਜਦੋਂ ਅਰਮਾਨ ਦਾ ਪੂਰਾ ਪਰਿਵਾਰ ਅਹਿਮਦਾਬਾਦ ਚਲਾ ਗਿਆ ਸੀ, ਉਸਨੇ ਨਸ਼ੇ ਦਾ ਟੀਕਾ ਲਗਾਇਆ ਮੈਨੂੰ ਅਤੇ ਮੇਰੇ ਨਾਲ ਬਲਾਤਕਾਰ ਕੀਤਾ। ਮੈਂ ਡਰ ਕੇ ਇਹ ਗੱਲ ਆਪਣੀ ਮਾਂ ਨੂੰ ਨਹੀਂ ਦੱਸ ਸਕੀ, ਪਰ ਮੈਂ ਬਹੁਤ ਪਰੇਸ਼ਾਨ ਸੀ। ਪਾਇਲ ਮਲਿਕ ਵੀ ਹਾਲਾਂਕਿ ਇਸ ਤੋਂ ਵਾਕਿਫ ਸੀ, ਪਰ ਫਿਰ ਵੀ ਉਸਨੇ ਮੈਨੂੰ ਛੁੱਟੀ ਨਹੀਂ ਦਿੱਤੀ। FIR ਦੀ ਕਾਪੀ ਵਿੱਚ ਪੀੜਤ ਦੇ ਬਿਆਨ ਅਤੇ ਪੁਲਿਸ ਵੱਲੋਂ ਲਗਾਈ ਗਈ ਹਰ ਧਾਰਾ ਸਾਫ਼-ਸਾਫ਼ ਨਜ਼ਰ ਆ ਰਹੀ ਹੈ। ਬਿਗ ਬੋਸ ਦੇ ਘਰ ਦੇ ਵਿੱਚ ਇਹ ਮਾਮਲਾ ਚਰਚਾ ਦੇ ਵਿੱਚ ਹੈ, ਪਰ Armaan Malik ਇਸ ਨੂੰ ਕਹਿ ਕੇ ਛੁਪਾ ਰਹੇ ਹਨ ਕਿ ਪਾਇਲ ਦੇ ਮਾਤਾ-ਪਿਤਾ ਨੇ ਉਹਨਾਂ ਤੇ ਗਲਤ ਦੋਸ਼ ਲਗਾਏ ਸਨ। Armaan Malik ਦੀ ਖੁਦਕੁਸ਼ੀ ਦੀ ਧਮਕੀ ਵਾਲਾ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜੋ ਕਿ ਪੁਰਾਣਾ ਹੈ। ਇਸ ਦੇ ਵਿੱਚ ਉਸਨੇ ਪਾਇਲ ਮਲਿਕ ਦੇ ਭਰਾ ਤੇ ਉਸਦੇ ਪਰਿਵਾਰ ਦੇ ਉੱਤੇ ਉਸ ਨੂੰ ਬਦਨਾਮ ਕਰਨ ਦਾ ਦੋਸ਼ ਵੀ ਲਗਾਇਆ। ਉਸ ਦਾ ਕਹਿਣਾ ਹੈ ਕਿ ਉਸਦੇ ਪਰਿਵਾਰ ਨੇ ਉਸ ਨੂੰ ਬਹੁਤ ਪਰੇਸ਼ਾਨ ਕੀਤਾ, ਜਿਸ ਦੇ ਕਾਰਨ ਉਹ ਖੁਦਕੁਸ਼ੀ ਕਰਨਾ ਚਾਹੁੰਦਾ ਹੈ। ਸਭ ਉਦੋਂ ਹੋ ਰਿਹਾ ਸੀ ਜਦੋਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਲਈ ਉਸਦੇ ਘਰ ਪਹੁੰਚੀ ਸੀ। ਨਹੀਂ ਨਹੀਂ, ਇਹਨਾਂ ਦੋਹਾਂ ਤੋਂ ਇਲਾਵਾ Armaan Malik ਦੀ ਇੱਕ ਹੋਰ ਵੀ ਪਤਨੀ ਸੀ। ਪਾਇਲ ਤੋਂ ਪਹਿਲਾਂ Armaan Malik ਦਾ ਇੱਕ ਹੋਰ ਵੀ ਵਿਆਹ ਹੋਇਆ ਸੀ, ਜੋ ਬਾਅਦ ਦੇ ਵਿੱਚ ਚੱਲ ਨਹੀਂ ਸਕਿਆ। ਤਾਂ ਇਹ ਸੀਗਾ ਅਰਮਾਨ ਨੂੰ ਲੈ ਕੇ ਜਿਹੜੀ ਜਿਹੜੀ ਵੀ ਵੀਡੀਓਜ਼ ਇੰਟਰਨੈਟ ਤੇ ਵਾਇਰਲ ਹੋ ਰਹੀਆਂ ਨੇ। ਬੇਹੱਦ ਹੀ ਸ਼ਰਮਨਾਕ ਇਹ ਘਟਨਾ ਹੈ, ਜੇ ਘਟਨਾ ਸੱਚ ਵੀ ਹੈ ਤਾਂ, ਕਿਉਂਕਿ FIR ਦੀ ਕਾਪੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਤੁਹਾਡਾ ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ, ਕਮੈਂਟ ਕਰਕੇ ਜ਼ਰੂਰ ਦੱਸਿਓ।